ਕੋਈ ਕਹਿੰਦਾ ਵੀ ਚੁਕੰਦਰ ਦੀ ਖੇਤੀ ਦੀ ਆਮਦਨੀ 3 ਲੱਖ ਰੁਪਈਆ ਹੋ ਜਾਂਦੀ ਹੈ ਕਿੱਲੇ ਦੀ, ਤਾਂ ਸੁਣ ਲਓ ਮਿੱਤਰੋ ਆਹ ਸੱਚ। ਮਿੱਤਰੋ, ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਪਾਈ ਸੀ ਚੁਕੰਦਰ ਦੀ ਖੇਤੀ ਦਾ ਕਿੰਨਾ ਝਾੜ ਆਉਂਦਾ, ਕਦੋਂ ਇਹ ਫਸਲ ਲੱਗਦੀ ਹੈ, ਹਨਾ। ਆਪਾਂ ਨੂੰ ਇੱਕ ਬਜ਼ੁਰਗ ਨੇ ਜਾਣਕਾਰੀ ਦਿੱਤੀ ਸੀ ਉਸ ਵੀਡੀਓ ਦੇ ਵਿੱਚ। ਆਹ ਵੀਡੀਓ ਤੁਸੀਂ ਜਿਵੇਂ ਚੱਲਦੀ ਦੇਖੀ ਜਾਂਦੇ ਹੋ ਜੀ, ਵੀਡੀਓ ਬਹੁਤ ਕਾਫੀ ਵਾਇਰਲ ਹੋ ਗਈ। ਹੁਣ ਕੁਝ ਕਿਸਾਨ ਭਰਾਵਾਂ ਦੇ ਮੈਸੇਜ ਆਏ, ਬਾਈ ਜੀ ਇਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿਓ। ਹੁਣ ਆਪਾਂ ਤੁਹਾਨੂੰ ਚੁਕੰਦਰ ਦੀ ਖੇਤੀ ਬਾਰੇ ਪੂਰੀ ਜਾਣਕਾਰੀ ਦਿੰਨੇ ਆ ਵੀ ਇਹ ਕਿੰਨੇ ਦੀ ਹੁੰਦੀ ਆ, 2 ਲੱਖ ਦੀ ਕਿੱਲੇ ਵਿੱਚੋਂ ਹੁੰਦੀ ਆ ਜਾਂ 3 ਲੱਖ ਦੀ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਦੋਸਤ। ਤਾਂ ਆਜੋ ਫਿਰ ਕਰਦੇ ਆ ਆਪਾਂ ਚੁਕੰਦਰ ਦੀ ਖੇਤੀ ਬਾਰੇ ਪੂਰੀ ਜਾਣਕਾਰੀ, ਕਿੰਨਾ ਬੀਜ ਦਾ ਖਰਚਾ ਆਉਂਦਾ, ਕਿੰਨਾ ਰੇਹ ਸਪਰੇਅ ਦਾ ਖਰਚਾ ਆਉਂਦਾ, ਕਿੰਨੇ ਸਮੇਂ ਦੀ ਖੇਤੀ ਆ, ਕਿੰਨੀ ਆਮਦਨੀ ਹੋ ਜਾਂਦੀ ਆ ਤੇ ਕਿੰਨਾ ਲਾਸਟ ਤੇ ਇਹਦੇ ਵਿੱਚੋਂ ਪ੍ਰੋਫਿਟ ਬਚਦਾ। ਤਾਂ ਮਿੱਤਰੋ, ਆਪਾਂ ਪਹਿਲਾਂ ਤੁਹਾਨੂੰ ਦੱਸਦੇ ਆ ਇਹਦੇ ਵਿੱਚ ਬੀਜ ਕਿੰਨਾ ਪੈਂਦਾ, ਹਨਾ। ਤਾਂ ਬੀਜ ਦੀ ਮਾਤਰਾ ਜਿਹੜੀ ਕਿ ਜਿੰਨੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ, ਇਹ ਇੱਕ ਕਿਸਾਨ ਭਰਾ ਤੋਂ ਮਿਲੀ ਹੋਈ ਜਾਣਕਾਰੀ ਹੈ, ਜਿਹਨੂੰ ਕਿ ਇਹ ਖੇਤੀ ਕਰਦੇ ਹੋਇਆਂ ਨੂੰ ਘੱਟੋ ਘੱਟ ਵੀ 5 ਤੋਂ 7 ਸਾਲ ਹੋ ਗਏ ਜੀ। ਤਾਂ ਉਹ ਕਿਸਾਨ ਭਰਾ ਨੇ ਆਪਾਂ ਨੂੰ ਇਹ ਜਾਣਕਾਰੀ ਦਿੱਤੀ ਆ। ਹੁਣ ਗੱਲਬਾਤ ਕਰਦੇ ਹਾਂ ਜੀ, ਪਹਿਲੇ ਨੰਬਰ ਤੇ ਤਾਂ ਜੀ ਵਾਹਣ ਦੀ ਤਿਆਰੀ ਤੇ ਬੀਜ ਸਾਰੇ ਕਾਸੇ ਦਾ ਆਪਾਂ ਵਿੱਚ ਲਾਉਣੇ ਆ। ਬੀਜ ਪੈਂਦਾ ਇਹਦਾ 5000 ਰੁਪਏ ਦਾ 1 ਕਿਲੋ, ਉਹ ਵੀ ਮਾਈਕੋ ਕੰਪਨੀ ਦਾ ਵੀ ਆਉਂਦਾ, ਹੋਰ ਵੀ ਬਹੁਤ ਕੰਪਨੀਆਂ ਦੇ ਬੀਜ ਆਉਂਦੇ ਆ। ਆਪਾਂ ਕੋਈ ਮਾਈਕੋ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਨਾ ਕੋਈ ਉਹਨਾਂ ਤੋਂ ਪੈਸੇ ਲਏ ਵੀ ਪ੍ਰਮੋਸ਼ਨ ਕਰੀਏ। ਹੋਰ ਬਹੁਤ ਕੰਪਨੀਆਂ ਦਾ ਬੀਜ ਆਉਂਦਾ, ਜਿਹੜਾ ਬੀਜ ਚੰਗਾ ਉਹ ਤੁਹਾਨੂੰ ਦੁਕਾਨਦਾਰ ਆਪੇ ਦੱਸ ਦੂਗਾ ਜੀ। ਕੁਝ ਕਿਸਾਨ ਭਰਾ ਇਹਨੂੰ ਛਿੱਟੇ ਨਾਲ ਬੀਜ ਦਿੰਦੇ ਆ ਵੀ ਛਿੱਟਾ ਦੇਤਾ ਤੇ ਉਹ ਬੀਜ ਗਿਆ, ਹਨਾ। ਤਾਂ ਉਹ ਕਿਸਾਨ ਭਰਾ ਕਹਿੰਦਾ ਵੀ ਛਿੱਟੇ ਨਾਲ ਨਾ ਇਸ ਨੂੰ ਬੀਜੋ, ਇਹਨੂੰ ਜੇਕਰ ਤੁਸੀਂ ਬੀਜਣਾ ਚਾਹੁੰਦੇ ਹੋ ਤਾਂ ਲੇਬਰ ਤੋਂ 5 ਤੋਂ 7 ਇੰਚ ਦੇ ਗੈਪ ਦੇ ਵਿੱਚ ਇਹਨੂੰ ਦਾਣਾ ਦਾਣਾ ਕਰਕੇ ਇੱਕ ਇੱਕ ਲਾਉਣਾ ਪੈਂਦਾ, ਨਾਲੇ ਬੀਜ ਦਾ ਖਰਚਾ ਬਚਦਾ ਤੇ ਨਾਲੇ ਬਈ ਜੀ ਝਾੜ ਚੰਗਾ ਆਊਗਾ। ਨੰਬਰ 2 ਤੇ ਤੁਹਾਨੂੰ ਦੱਸਦੇ ਆ ਇਹਦੇ ਤੇ ਹੁਣ ਵੀ ਰੇਹ ਦਾ ਖਰਚਾ, ਇਹਦੀ ਗੁਡਾਈ ਦਾ ਖਰਚਾ, ਲੇਬਰ ਕਿੰਨੇ ਦੀ ਲੱਗ ਜਾਂਦੀ ਹੈ ਨਾ, ਤਾਂ ਸਪਰੇਹਾਂ ਕਿੰਨੀਆਂ ਕੁ ਹੁੰਦੀਆਂ ਉਹਦਾ ਖਰਚਾ, ਤਾਂ ਟੋਟਲ ਖਰਚਾ ਆਪਾਂ ਤੁਹਾਨੂੰ ਲਾਉਣੇ ਆ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜੂ ਡਿਟੇਲ ਦੇ ਵਿੱਚ ਜਾਵਾਂਗੇ ਤਾਂ। ਤੇ ਜੇਕਰ ਇਹਦੇ 'ਚ ਕਹਿੰਦਾ ਰੂੜੀ ਦੀ ਰੇਹ ਪੈ ਜੇ ਫਿਰ ਤਾਂ ਮਿੱਤਰੋ ਕਹਿੰਦਾ ਸੋਨੇ ਤੇ ਇੱਕ ਸੁਹਾਗਾ ਹੀ ਆ। ਟੋਟਲ ਖਰਚਾ ਉਸ ਜ਼ਿਮੀਂਦਾਰ ਵੀਰ ਨੇ ਕਿਹਾ ਸੀ 25 ਤੋਂ 30 ਹਜ਼ਾਰ ਰੁਪਈਆ ਖਰਚਾ ਇਹ ਤੇ ਟੋਟਲ ਆ ਜਾਂਦਾ ਰੇਹਾਂ ਸਪਰੇਹਾਂ ਦਾ ਸਭ ਕਾਸ਼ੇ ਦਾ, ਵਿੱਚ ਬੀਜ ਦਾ ਖਰਚਾ ਲਾ ਕੇ। ਹੁਣ ਮਿੱਤਰੋ ਅੱਗੇ ਵਧਦੇ ਆਂ ਵੀ ਇਹਦਾ ਝਾੜ ਕਿੰਨਾ ਆਊ। ਘੱਟੋ ਘੱਟ ਕਹਿੰਦਾ ਵੀ ਇਹ ਨਾਰਮਲ ਜ਼ਮੀਨਾਂ ਦੇ ਵਿੱਚ ਝਾੜ ਆਉਂਦਾ 80 ਕੁਆਟਲ ਤੋਂ ਲੈ ਕੇ 120 ਕੁਆਟਲਾਂ ਦੇ ਵਿੱਚ ਵਿੱਚ। ਤਾਂ ਹੁਣ ਕਿਸੇ ਦੇ ਬਈ 80 ਆਉਂਦਾ, ਕਿਸੇ ਦੇ 120 ਆਉਂਦਾ। 120 ਆ ਜਿਹੜਾ ਪੂਰਾ ਟੌਪ ਦਾ ਝਾੜ ਆ, ਹਾਈਐਸਟ ਆ, ਤਾਂ ਉਹ ਝਾੜ ਲੈਣਾ ਥੋੜਾ ਜਿਹਾ ਕਹਿੰਦਾ ਔਖਾ, ਕਿਉਂਕਿ ਮੌਸਮ ਦੇ ਵੀ ਬਾਹਲੀ ਵੱਡੀ ਗੱਲ ਨਿਰਭਰ ਆ ਜਾਂਦੀ ਹੈ ਨਾ। ਤਾਂ ਹੁਣ ਮਿੱਤਰੋ ਗੱਲ ਮੇਨ ਆ ਜਾਂਦੀ ਵੀ ਇਹ ਖੇਤੀ ਹੁੰਦੀ ਕਦੋਂ ਆ, ਹਨਾ। ਇਹ ਖੇਤੀ ਦਾ ਜਿਹੜਾ ਕਿ ਸਰਕਲ ਆ, ਉਹ ਕਿਸਾਨ ਭਰਾ ਕਹਿੰਦਾ ਸਪਟੈਂਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ, 6 ਮਹੀਨਿਆਂ ਦੇ ਵਿੱਚ ਇਹ ਖੇਤੀ ਕਰ ਸਕਦੇ ਹੋ ਤੁਸੀਂ। ਉਹ ਕੋਈ ਚੱਕਰ ਨਹੀਂ ਆ ਵੀ ਆਪਾਂ 6 ਮਹੀਨਿਆਂ ਦੇ ਵਿੱਚ ਕਿਹੜੇ ਮਹੀਨੇ ਲਾਉਣੇ ਆ। ਜਿਹੜਾ ਬੈਸਟ ਮਹੀਨਾ ਜਿਹੜੇ ਤੇ ਚੰਗਾ ਝਾੜ ਦੇਊ, ਹਨਾ, ਜਿਵੇਂ ਆਪਾਂ ਕਣਕ ਦਾ ਕਹਿ ਦਿੰਦੇ ਆ ਵੀ 11ਵੇਂ ਦਾ 20 22 ਤਰੀਕ ਜਾਂ 11ਵੇਂ ਦੀ ਪਹਿਲੀ ਤਰੀਕ, ਕੋਈ 12ਵੇਂ ਨੂੰ ਬੈਸਟ ਮੰਨਦਾ, ਉਸ ਹਿਸਾਬ ਨਾਲ ਇਹਦਾ ਜਿਹੜਾ ਸਹੀ ਸਰਕਲ ਟਾਈਮ ਹੈ ਨਾ, ਕਹਿੰਦਾ 15 ਅਕਤੂਬਰ ਤੋਂ ਲੈ ਕੇ ਤੇ 15 ਨਵੰਬਰ ਦੇ ਵਿੱਚ ਵਿੱਚ ਲੱਗ ਜੇ ਤਾਂ ਕਹਿੰਦਾ 80 ਕੁਆਟਲਾਂ ਤੋਂ ਉੱਤੇ ਝਾੜ ਚੱਲ ਜਾਂਦਾ, ਨਹੀਂ ਤਾਂ 80 ਤਾਂ ਫੇਰ ਵੀ ਆ ਹੀ ਜਾਂਦਾ। ਤਾਂ ਮਿੱਤਰੋ ਹੁਣ ਗੱਲ ਆ ਜਾਂਦੀ ਹੈ ਵੀ ਇਹ ਸਮਾਂ ਕਿੰਨਾ ਲੈਂਦੀ ਹੈ ਖੇਤੀ, ਹਨਾ।
ਇਹ ਸਮਾਂ ਮਿੱਤਰੋ ਘੱਟੋ ਘੱਟ ਕਹਿੰਦਾ ਬਾਈ ਜੀ 5 ਮਹੀਨੇ ਤੁਸੀਂ ਮੰਨ ਕੇ ਚੱਲੋ ਵੀ ਖੁੱਲ੍ਹਾ ਇਹਦਾ ਟਾਈਮ ਪੀਰੀਅਡ ਹੈ, ਵੀ 5 ਮਹੀਨਿਆਂ ਤੋਂ ਘੱਟ ਤਾਂ ਇਹ ਫਸਲ ਤੁਹਾਡੇ ਖੇਤ ਦੇ ਵਿੱਚੋਂ ਨਿਕਲਦੀ ਨਹੀਂ। ਤਾਂ ਵੱਡੀ ਸਮੱਸਿਆ ਆ ਜਾਂਦੀ ਖਰੀਦ ਦੀ। ਤਾਂ ਉਹ ਖਰੀਦ ਆ ਜਿਵੇਂ ਵੀ ਵੱਡੇ ਵੱਡੇ ਹੁਣ ਫੈਕਟਰੀਆਂ ਜਾਂ ਸੈਲਰ ਲੱਗੇ ਹੋਏ ਆ, ਜਿਹੜੇ ਕਿ ਉਹ ਠੇਕੇ ਬੇਸ ਤੇ ਆਪ ਬਿਜਾਉਂਦੇ ਤੇ ਆਪ ਹੀ ਉਹਨੂੰ ਖਰੀਦ ਕਰਦੇ ਆ। ਤਾਂ ਖਰੀਦ ਦੀ ਜਿਹੜੀ ਕਿ ਦਿੱਕਤ ਆ ਉਹ ਤੁਹਾਡੇ ਸਾਰੇ ਆ ਵੀ ਤੁਸੀਂ ਕਿਵੇਂ ਸੁਲਝਾ ਸਕਦੇ ਹੋ ਆਪਦੀ ਸਟੇਟ ਤੇ ਏਰੀਏ ਦੇ ਹਿਸਾਬ ਨਾਲ, ਠੀਕ ਹੈ ਜੀ। ਤਾਂ ਮਿੱਤਰੋ ਹੁਣ ਆ ਜਾਂਦੀ ਹੈ ਵੱਡੀ ਗੱਲ ਵੀ ਇਹਦੀ ਆਮਦਨ ਕਿੰਨੀ ਹੈ। ਹੁਣ ਕੁਝ ਕਿਸਾਨ ਭਰਾ ਕਹਿੰਦੇ ਵੀ ਇਹ 3 ਲੱਖ ਰੁਪਈਆ ਕਿੱਲਾ ਨਿਕਲਦੀ ਹੈ, ਕੋਈ ਕਹਿੰਦਾ 2 ਲੱਖ ਰੁਪਈਆ। ਹੁਣ ਮਿੱਤਰੋ ਇਹਦਾ ਲਾਸਟ ਝਾੜ ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਆਉਂਦਾ। ਘੱਟੋ ਘੱਟ ਆਪਾਂ ਕਹਿ ਰਹੇ ਹਾਂ ਉਸ ਕਿਸਾਨ ਭਰਾ ਦੇ ਹਿਸਾਬ ਦੇ ਨਾਲ 80 ਕੁਆਂਟਲ ਪਰ ਏਕੜ ਦਾ ਝਾੜ ਆਉਂਦਾ ਇਹਦਾ, ਮੰਨ ਕੇ ਚੱਲਦੇ ਹਾਂ ਭਾਵੇਂ 100 ਹੋਵੇ ਪਰ ਆਪਾਂ 80 ਦਾ ਹਿਸਾਬ ਮੰਨ ਕੇ ਚੱਲਾਂਗੇ। ਤੇ ਹੁਣ ਬਈ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਇਹਦਾ ਜਿਹੜਾ ਰੇਟ ਰਹਿੰਦਾ ਕਹਿੰਦਾ ਉਹ 10 ਰੁਪਈਆਂ ਤੋਂ ਲੈ ਕੇ 40 ਰੁਪਈਆਂ ਤੱਕ ਰਹਿੰਦਾ। ਤਾਂ ਉਹ ਕਹਿੰਦਾ ਵੀ ਘੱਟ ਤੋਂ ਘੱਟ ਰੇਟ ਇਹਦਾ 10 ਰੁਪਈਏ ਮੰਨੋ ਤੁਸੀਂ। 10 ਰੁਪਈਆਂ ਦੇ ਹਿਸਾਬ ਨਾਲ 80 ਕੁਆਂਟਲ ਨੂੰ ਤੁਸੀਂ ਕੈਲਕੂਲੇਟਰ ਕਰੋਗੇ ਤਾਂ 1000 ਰੁਪਈਆ ਪਰ ਕੁਆਂਟਲ, 80 ਕੁਆਂਟਲਾਂ ਦਾ 80,000 ਰੁਪਈਆ ਹੁੰਦਾ ਜੀ। 80,000 ਰੁਪਈਏ ਦੀ ਮਿੱਤਰੋ ਇੱਕ ਕਿੱਲੇ ਦੇ ਵਿੱਚੋਂ ਇਹ ਫਸਲ ਚੁਕੰਦਰ ਦੀ ਹੁੰਦੀ ਆ। ਬਈ ਲਾਸਟ ਕਿੰਨਾ ਪ੍ਰੋਫਿਟ ਰਹਿ ਜਾਂਦਾ ਹਨਾ, ਜਿਵੇਂ ਆਪਾਂ ਸਾਰਾ ਖਰਚਾ ਲਾਇਆ ਸੀ ਉਸ ਖਰਚੇ ਨੂੰ ਟੋਟਲ ਕਰੀਏ ਤਾਂ ਆਪਾਂ ਆਪਣਾ ਜਿਹੜਾ ਖਰਚਾ ਬਣਦਾ ਘੱਟੋ ਘੱਟ 30,000 ਰੁਪਈਆ। ਤਾਂ ਮਿੱਤਰੋ ਕੋਈ 30 ਕਹਿੰਦਾ ਬਈ, ਕੋਈ 40 ਕਹਿੰਦਾ, ਪਰ ਆਪਾਂ ਮੰਨਾਂਗੇ ਬਈ ਜੀ 30,000 ਰੁਪਈਆ, ਕਿਉਂਕਿ ਕਿਸਾਨ ਭਰਾ ਜਿਹੜਾ ਖੁਦ ਖੇਤ ਦੇ ਵਿੱਚ ਕੰਮ ਕਰਦਾ ਉਹਦਾ 30,000 ਰੁਪਈਆ ਉਹ ਕਹਿੰਦਾ ਖਰਚਾ, ਉਹ ਨਹੀਂ ਤਾਂ ਬਈ ਕਿੰਨਾ ਹੀ ਲੈ ਜਾਓ ਲੇਬਰ ਪਾ ਪਾ ਕੇ ਤਾਂ ਹਨਾ। ਤਾਂ ਇਹਦਾ ਜਿਹੜਾ ਖਰਚਾ ਉਹਨੇ ਮੰਨਿਆ 30,000 ਰੁਪਈਆ। 80,000 ਦੇ ਵਿੱਚੋਂ ਤੁਸੀਂ 50,000 ਕੱਢੋਗੇ, 30,000 ਰੁਪਈਆ ਕੱਢੋਗੇ ਤਾਂ ਮਿੱਤਰੋ ਮਗਰ ਰਹਿ ਗਿਆ ਤੁਹਾਡਾ 50,000 ਰੁਪਈਆ। 50,000 ਰੁਪਈਆ ਦਾ ਲਾਸਟ ਜਿਹੜਾ ਕਿ ਪ੍ਰੋਫਿਟ ਹੈ ਮਿੱਤਰੋ। ਕਹਿੰਦਾ ਐਵੇਂ ਕੋਈ ਅਫਵਾਹ ਉਡਾਈ ਜਾਂਦਾ ਇਹਦੀ ਲੱਖ ਰੁਪਈਆ ਆਮਦਨ ਹੈ, ਕੋਈ ਕਹਿੰਦਾ 2 ਹੈ ਤੇ ਕੋਈ ਕਹਿੰਦਾ 2.5 ਹੈ ਤੇ ਕੋਈ ਕਹਿੰਦਾ ਵੀ ਚੁਕੰਦਰ ਦੀ ਖੇਤੀ ਦੀ ਆਮਦਨੀ 3 ਲੱਖ ਰੁਪਈਆ ਹੋ ਜਾਂਦੀ ਹੈ ਕਿੱਲੇ ਦੀ। ਤਾਂ ਸੁਣ ਲਓ ਮਿੱਤਰੋ ਆਹ ਸੱਚ ਆ। ਤੁਹਾਨੂੰ ਦੱਸਤੀ ਵੀ 50,000 ਰੁਪਈਆ ਕਿੱਲੇ ਦੀ ਆਉਂਦੀ ਹੈ, ਚਾਹੇ ਕਣਕ ਬੀਜ ਲਓ ਚਾਹੇ ਉਹ ਆ, ਤੇ ਗੱਲ ਮਿੱਤਰੋ ਇੱਕੋ ਹੀ ਆ। ਪਰ ਇਹਦੀ ਵੱਡੀ ਸਮੱਸਿਆ ਖਰੀਦ ਦੀ, ਜਿਹੜੀ ਕਿ ਇਹ ਫੈਕਟਰੀਆਂ ਆਪ ਲਵਾਉਂਦੇ ਆ, ਆਪ ਸਾਰਾ ਕੁਝ ਕਰਦੇ ਆ। ਮੇਨ ਕੰਮ ਇਹਦਾ ਕੀ ਕਹਿੰਦੇ ਸ਼ਰਾਬ ਦੇ ਵਿੱਚ ਵੀ ਆ ਜਾਂਦਾ, ਜੂਸ ਵੀ ਬਣਦਾ, ਸਿਹਤ ਲਈ ਵੀ ਬਹੁਤ ਚੰਗੀ ਚੀਜ਼ ਆ। ਤਾਂ ਆਹ ਮਿੱਤਰੋ ਇਹਦੀ ਡਿਟੇਲ ਸੀ। ਉਮੀਦ ਕਰਦਾ ਤੁਹਾਨੂੰ ਆਪਣੀ ਇਹ ਜਾਣਕਾਰੀ ਵਾਲੀ ਵੀਡੀਓ ਵਧੀਆ ਲੱਗੀ। ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ Page ਤੇ ਤਾਂ ਫੋਲੋ, ਜੇਕਰ YouTube channel ਵੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।